ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਵੀਰ ਹੀਰੇ, ਗੋਪੀ ਵੀਰ ਹੋਣਾ ਦੇ ਤੇ ਸੁੱਖ ਹੋਣਾ ਦੇ ਕੋਲ ਆਏ ਆ। ਪੂਰੀ ਡਿਟੇਲ ਆਪਾਂ ਇਹਨਾਂ ਤਿੰਨਾਂ ਭਰਾਵਾਂ ਤੋਂ ਲਵਾਂਗੇ, ਠੀਕ ਹੈ ਜੀ। ਵੈਸੇ ਵਪਾਰ ਲੈਣ ਦਾ ਕੰਮ ਆ। ਐਨੀਮਲ ਜਿਹੜੇ ਆਪਾਂ ਤੁਹਾਨੂੰ ਵੈਸੇ ਰੂਟੀਨ ਦੇ ਵਿੱਚ ਦਿਖਾਉਂਦੇ ਰਹੀਦਾ ਇਸ ਫਾਰਮ ਤੋਂ। ਮੂਸੇ ਪਿੰਡ ਦੀ ਗੱਲ ਕਰੀਏ ਦੋਸਤੋ ਤੇ ਸੁਰ ਸਿੰਘ ਪਿੰਡ ਵੱਡਾ ਲਾਗੇ ਆ। ਗੱਗੋ ਬੂਹਾ ਪਿੰਡ ਤਕਰੀਬਨ ਇੱਥੋਂ ਕੋਈ ਕਿਲੋ 1.5 ਕਿਲੋਮੀਟਰ ਦੀ ਦੂਰੀ, ਛਿਛਰੇਵਾਲ, ਮਾਲੂਵਾਲ, ਸੰਤਾਂ, ਇਹ ਪਿੰਡ ਲਾਗੇ ਲਾਗੇ ਆ। ਸੋ ਕੋਈ ਵੀ ਸੱਜਣ ਵੀਰ ਆਪਣੀ ਵੀਡੀਓ ਵੇਖ ਕੇ ਵੀਰ ਹੀਰੇ ਦੇ ਫਾਰਮ ਤੇ ਆ ਰਿਹਾ, ਆਪਣਾ ਦੋ ਡੰਗ ਚੋਵੋ, ਚਾਰ ਡੰਗ ਚੋਵੋ, ਤਸੱਲੀ ਕਰੋ, ਠੀਕ ਆ ਜੀ। ਮਾਲ ਸਾਫ ਸੁਥਰਾ ਲਿਆਉਂਦਾ ਵੀਰ ਹੀਰਾ ਤੇ ਸ਼ਿਕਵਾ ਵੀ ਬਹੁਤ ਭੈਣ ਭਰਾਵਾਂ ਦੇ ਨਾਲ ਹੈਗਾ, ਠੀਕ ਆ ਜੀ। ਜਿਹੜੇ ਮੇਰੇ ਵੀਰ ਸਾਫ ਸੁਥਰਾ ਪਸ਼ੂ ਖਰੀਦਣ ਦੇ ਚਾਹਵਾਨ ਆ, ਇੱਕ ਵਾਰੀ ਜ਼ਰੂਰ ਦਰਸ਼ਨ ਮੇਲੇ ਦਿਆ ਕਰੋ, ਇੱਥੇ ਆਇਆ ਕਰੋ, ਤਸੱਲੀ ਨਾਲ ਆਪਣਾ ਪਸ਼ੂ ਵੇਖਿਆ ਕਰੋ, ਨਰਕ ਪਰਖ ਕਰਿਆ ਕਰੋ। ਸੋ ਕੋਈ ਵੀ ਭਰਾ ਸਾਈ ਬਿਆਨਾ ਕਰਕੇ ਆਉਂਦਾ, ਜੋ ਚੀਜ਼ ਦੱਸੀ ਗਈ ਉਹਦੇ ਵਿੱਚੋਂ ਕੋਈ ਕਿੰਤੂ ਪਰੰਤੂ ਆ, ਕੋਈ ਉੱਪਰ ਹੇਠੇ ਚੀਜ਼ ਨਿਕਲਦੀ ਹੈ ਤੇ ਤੁਹਾਡਾ ਕੋਈ ਸਾਈ ਬਿਆਨਾ ਕੋਈ 1000, 500, 2000 ਜਿਹੜਾ ਤੁਸੀਂ ਪਾਇਆ ਹੋਊਗਾ ਉਹ ਵਾਪਸ ਵੀ ਕੀਤਾ ਜਾਊਗਾ, ਕੋਈ ਬਹਿਸ ਬਸਈ ਵਾਲੀ ਗੱਲ ਨਹੀਂ ਹੈਗੀ। ਇਸ ਕਰਕੇ ਮਾਲ ਬੜਾ ਤਸੱਲੀ ਵਾਲਾ, ਸਾਫ ਸੁਥਰੇ ਪਸ਼ੂ ਆ। ਇੱਕ ਬੂਰੀ ਝੋਟੀ ਦਿਖਾਵਾਂਗੇ ਤੁਹਾਨੂੰ, ਇੱਕ niliravi ਦੀ ਮੱਝ ਦਿਖਾਵਾਂਗੇ, ਗੱਭਣ ਤਿਆਰੀ ਵਾਲੀ ਆ, ਕੋਈ 8-9 ਕਿਲੋ ਦੁੱਧ ਤੇ ਚੱਲਣ ਦੀ ਇੱਕ ਬੂਰੀ ਝੋਟੀ ਦਿਖਾ ਦਿਆਂਗੇ। ਇੱਕ ਬਿਲਕੁਲ ਸੱਜਰ ਤਾਜੀ ਸੂਈ ਮੱਝ, ਇੱਧਰ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਢੁੱਕੀ ਇੱਕ ਵਹਿੜ ਦਿਖਾ ਦਾਂਗੇ, ਵੱਡੀ ਵਹਿੜ ਆ, ਰੰਗ ਬਰੀਡ ਤੁਸੀਂ ਵੇਖ ਸਕਦੇ ਜੇ, ਪੂਰੀ ਵੱਡੀ ਆ, ਵਾਈਟ ਰੰਗ ਦੇ ਵਿੱਚ HF breed ਦੇ ਵਿੱਚ ਵਹਿੜ ਹੋਊਗੀ, ਫੁੱਲ ਵਜਨ ਵੇਟ ਆ। ਸੋ ਤਿਆਰੀ ਮੁਕੰਮਲ ਕਰੀ ਜਾਂਦੀ ਹੈ ਕਰਮਾਂ ਵਾਲੀ, ਬਾਕੀ ਪੂਰੀ ਡਿਟੇਲ 'ਚ ਚੱਲਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ ਦੋਸਤੋ, 23 ਜੁਲਾਈ, ਸਮਾਂ ਕੋਈ ਸ਼ਾਮ ਦੇ 5, 5:30, 6 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਕੀ ਹਾਲ ਮੇਰੇ ਵੀਰ ਦੇ?
ਵਧੀਆ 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 ਜੀ, ਚੜ੍ਹਦੀ ਕਲਾ ਜੀ।
ਕਾਇਮ ਹੈ? ਸ਼ੁਕਰ ਮਾਲਕ ਦਾ। ਸੁੱਖ, ਕੀ ਹਾਲ ਆ?
ਵਧੀਆ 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 ਵਧੀਆ।
ਕਾਇਮ? ਹੋਰ ਠੀਕ ਠਾਕ?
ਬੜਾ ਚੜ੍ਹਦੀ ਕਲਾ। ਵਧੀਆ।
ਤੇ ਗੋਪੀ ਫਿਰ ਭਾ ਕਿੱਥੇ ਆ?
ਗੋਪੀ ਹੁਣੇ ਗਏ ਕੰਮ ਗਏ ਕਿਤੇ।
ਠੀਕ ਆ।
ਹਾਂਜੀ ਹਾਂਜੀ।
ਲੈ ਵੀ ਹੀਰੇ, ਆਪਣੇ ਭੈਣ ਭਰਾ ਵੇਖਣ ਵਾਲੇ ਨੂੰ ਕਰਦੇ ਫਿਰ ਨਮਸਕਾਰ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਵੇਖਣ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਹਾਂ। ਲੈ ਵੀ ਹੀਰੇ ਵੀਰ, ਚਲੋ ਮਾਲ ਆਪਣਾ ਡੇਲੀ ਦਾ ਹੀ ਰੁਝਾਨ ਹੈਗਾ ਵੀ ਚਲੋ ਪਸ਼ੂ ਨਵੇਂ ਵਿੱਚ ਆ ਗਏ, ਵਿੱਚ ਕੁਝ ਕੁ ਪੁਰਾਣੇ ਵਿਕ ਗਏ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਸੇ ਤਰ੍ਹਾਂ ਚਲੋ ਬਿਲਕੁਲ ਜੀ ਬਿਲਕੁਲ।
ਇਸ ਤਰ੍ਹਾਂ ਆਈ ਚਲਾਈ ਚੱਲੀ ਜਾਂਦੀ ਆ ਤੇ। ਹਾਂਜੀ ਹਾਂਜੀ।
ਅੱਜ ਹੀਰੇ ਵੀਰ ਮੋਟੇ ਤੌਰ ਤੇ ਜਿਵੇਂ ਆਪਾਂ ਡਿਟੇਲ ਦਿੱਤੀ ਆ, ਇੱਕ ਮੱਝ ਆਪਣੇ ਕੋਲ ਸੱਜਰ ਤਾਜੀ ਸੂਈ ਆ, ਇੱਕ niliravi ਦੀ ਗੱਭਣ ਝੋਟੀ ਆ।
ਨੀਲੀ ਦੀ, ਹਾਂਜੀ, 4-5 ਦਿਨ ਖੜਦੀ, ਨੀਲੀ ਪਿਓਰ ਆ।
ਸੋ 4-5 ਕੁ ਦਿਨ ਦੋਸਤੋ ਇਹ ਲੈ ਜਾਊਗੀ।
ਹਾਂਜੀ ਹਾਂਜੀ।
niliravi ਦੀ ਮੱਝ ਦਿਖਾ ਦਾਂਗੇ, ਸ਼ੌਕ ਮੇਰੇ ਵੀਰ ਰੱਖਦੇ ਆ ਬੜੇ। niliravi ਦੀ ਮੱਝ ਮਧਰੀ ਗੋਡੀ ਮਧਰੀ ਡੌਲੀ ਦੇ ਵਿੱਚ ਜ਼ਿਆਦਾਤਰ ਮੱਝਾਂ ਆਪਾਂ ਦੇਖਦੇ ਆ। ਬਹੁਤ ਪਿਆਰੀ ਮੱਝ ਆ, ਦਿਨਾਂ ਦਾ ਵੇਰਵਾ ਪੁੱਛ ਲਾਂਗੇ ਹੀਰੇ ਵੀਰ ਤੋਂ। ਇੱਕ ਇੱਧਰ ਤੁਸੀਂ ਮਾਰੋ ਝਾਤ, ਇਹ ਬਿਲਕੁਲ ਸੱਜਰ ਤਾਜੀ ਸੂਈ ਆ।
ਇਹ ਪਰਸੋਂ ਸੂਈ, 8-9 ਕਿਲੋ ਬੋਲਾ ਸਟਾਰਟਿੰਗ ਹੈਗਾ।
ਸੋ ਲੋਹੀ ਆ ਗਈ ਹੈ, ਠੀਕ ਆ ਜੀ।
ਆ ਮੇਰਾ ਭਰਾ ਚੈੱਕ ਕਰੋ, ਮਗਰ ਕੱਟੀ ਹੈ, ਮਗਰ ਕੱਟਾ, ਬਿਲਕੁਲ ਸੱਜਰ ਤਾਜੀ ਸੂਈ ਆ।
ਮਗਰ ਕਟਾ ਆ ਗਿਆ। ਹਾਂਜੀ।
ਇੱਧਰ ਇੱਕ ਤੁਹਾਨੂੰ ਇੱਕ ਤੋਹਫਾ ਦਿਖਾਉਣੇ ਆ, ਬੜੇ ਸ਼ੌਕੀਨ ਭਰਾਵਾਂ ਦੇ ਲਈ ਆ, ਬੂਰੀ ਤਿਲਾਂ ਵਾਲੀ ਆ, ਰੱਤੀ ਵੀ ਕਹਿ ਲਾਂਗੇ ਆਪਾਂ, ਠੀਕ ਆ, ਲਾਲ ਰੱਤੀ ਆ, ਰੱਤੀ ਬੂਰੀ ਆ, ਤਿਲਾਂ ਵਾਲੀ ਆ, ਝੋਟੀ ਬਾ ਕਮਾਲ ਆ, ਬਹੁਤ ਪਿਆਰੀ ਝੋਟੀ ਦਿਖਾਵਾਂਗੇ।
ਨੀਲੀ ਜਾ ਗਈ ਹੈ,
ਛੋਟੀ ਸਿੰਗੀ ਦੇ ਵਿੱਚ ਆ, ਬਾਕੀ ਢਾਂਚਾ ਢੂੰਚਾ ਝੋਟੀ ਦਾ ਬਾ ਕਮਾਲ ਆ। ਇੱਧਰ ਇੱਕ ਤੋਕੜ ਗੱਭਣ ਵਹਿੜ ਦਿਖਾਵਾਂਗੇ ਮੇਰੇ ਭਰਾਵਾਂ ਨੂੰ। ਇਹ ਗੱਭਣ ਚੈੱਕ ਪਾਸ ਵੀ ਆ, ਇਸ ਵਕਤ ਦੁੱਧ ਵੀ ਇਹਦੇ ਥੱਲੇ, ਉਹ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਕਿੰਨੇ ਕਿੰਨੇ ਦੁੱਧ ਤੇ ਇਸ ਵਕਤ ਚੱਲਣ ਡਈ ਆ। ਤੇ ਬਾਕੀ ਤੁਹਾਨੂੰ ਜਿਹੜੀ ਇੱਧਰ ਵਹਿੜ ਆਪਾਂ ਦਿਖਾਈ ਦਵਾਂਗੇ, ਜਿਹੜੀ ਕਰਮ ਵਾਲੀ ਵੱਡੀ ਵਹਿੜ ਆ, ਠੀਕ ਹੈ ਜੀ।
ਉਹ ਵੀ ਵੱਡੀ ਵੈੜ ਆ,
ਸੋ ਕੋਈ ਫਾਰਮਰ ਭਰਾ ਅੱਗੇ ਡੇਅਰੀ ਪਰਪਸ ਵਾਸਤੇ ਲੈ ਕੇ ਜਾਣਾ ਚਾਹੁੰਦਾ, ਚੰਗੇ ਐਨੀਮਲ ਦੀ ਤੁਸੀਂ ਖਰੀਦ ਭਾਲ ਦੇ ਵਿੱਚ ਹੋ, ਇਹ ਵਹਿੜ ਦੇ ਨਾਲ ਸੌਦਾ ਆਪਣਾ ਲਾ ਸਕਦੇ ਜੇ। ਪੂਰੀ ਵੱਡੀ ਵਹਿੜ ਦਿਖਾਵਾਂਗੇ, ਛਿੱਗੀ ਮੂੰਹ ਹੋਊਗੀ।
ਛਿੱਗੀ ਮੂੰਹ ਹੋਏ। ਹਾਂਜੀ ਹਾਂਜੀ। ਪਰਾਂ ਤੋਂ
ਸੋ ਇਹ ਅੱਜ ਨਾਗ ਨੇ ਵੀਰ ਹੀਰੇ ਦੇ ਫਾਰਮ ਤੇ ਟੋਟਲ 5, ਇੱਕ ਵੱਛੀ ਤੁਹਾਨੂੰ ਦਿਖਾ ਦਾਂਗੇ।
ਇੱਕ ਆਹ ਵੱਛੀ ਵਗਾਵਾਂਗੇ ਆਪਾਂ ਐਂਡ ਤੇ, ਇੱਕ ਉਹ।
ਇੱਧਰ ਆ ਵੱਛੀ ਬਹੁਤ ਪਿਆਰੀ ਆ। ਸੋ ਕੋਈ ਵੀ ਫਾਰਮਰ ਭਰਾ, ਠੀਕ ਹੈ ਜੀ, ਅੱਗੇ ਸਾਂਭਣਾ ਚਾਹੁੰਦਾ, ਕੋਈ 2, 4, 5 ਮਹੀਨੇ ਤੁਸੀਂ ਸੇਵਾ ਕਰ ਲਓਗੇ, ਵੱਛੀ AI ਦੇ ਬਿਲਕੁਲ ਕਾਬਲ ਹੋ ਜਾਊਗੀ। ਬਹੁਤ ਪਿਆਰੀ ਵੱਛੀ ਹੈ ਖੀਰੀ, ਠੀਕ ਹੈ ਜੀ। ਉਮਰ ਏਜ ਦੀ ਆਪਾਂ ਪੂਰੀ ਵੀਡੀਓ ਦੇ ਵਿੱਚ ਦੱਸ ਦਿਆਂਗੇ, ਠੀਕ ਹੈ ਜੀ। ਸੋ ਬਿਲਕੁਲ ਠੰਡੀ ਧੀਰੀ ਆ, ਸੀਲ ਸਾਊ ਵੱਛੀ ਹੈ, ਬਹੁਤ ਪਿਆਰੀ। ਸੋ ਸ਼ੁਰੂਆਤ ਕਰਾਂਗੇ ਹੀਰੇ ਵੀਰ ਪਹਿਲੇ ਨੰਬਰ ਤੋਂ ਆਪਾਂ niliravi ਮੈਂਹ ਤੋਂ। ਸੋ ਪੂਰੀ ਤਸੱਲੀ ਨਾਲ ਦੋਸਤੋ ਤੁਹਾਨੂੰ ਵੀਡੀਓ ਦਿਖਾਉਣੇ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ ਤਸੱਲੀ ਦੇ ਨਾਲ।
ਹਾਂਜੀ ਹਾਂਜੀ
ਆਓ ਕਰਦੇ ਆ ਪੂਰੀ ਬਾਤ। ਓਕੇ ਹੀਰੇ ਵੀਰੇ, ਸ਼ੁਰੂਆਤ ਇੱਥੋਂ ਕਰਦੇ ਆ। niliravi ਦੀ ਮੱਝ ਸੂਇਆਂ ਦੇ ਵਿੱਚ ਵੀਰ ਇੱਕ ਵਾਰੀ ਆਪਣੇ ਭੈਣ ਭਰਾਵਾਂ ਨੂੰ ਦੱਸ ਵੀ ਸੂਆ ਕਿੰਨਵਾਂ ਸੂਣ ਵਾਲੀ ਆ।
ਹਾਂਜੀ ਹਾਂਜੀ। ਤੀਜਾ ਭਾਜੀ।
ਤੀਜਾ ਸੂਆ, ਮੇਰਾ ਭਰਾ ਢਾਂਚਾ ਚੈੱਕ ਕਰੋ, ਦੂਜਾ ਕਿ ਤੀਜਾ?
ਹਾਂਜੀ ਤੀਜਾ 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 ਭਾਜੀ ਤੀਜਾ।
ਤੀਜਾ ਸੂਆ ਓਰੀਜਨਲ, ਠੀਕ ਹੈ ਜੀ।
ਹਾਂ, ਪਿਓਰ ਨੀਲੀ, ਬਿੱਲੀਆਂ ਅੱਖਾਂ।
ਬਿੱਲੀ ਮਣਕੀ ਅੱਖ, ਬੱਗੀ ਮੁੱਛ, ਆਹ ਦੇਖੋ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਪਿਓਰ ਨੀਲੀ ਚ
ਸੋ ਡੋਰੇ ਪੈਂਦੇ ਆ, ਦੋਵੇਂ ਅੱਖਾਂ ਬਿੱਲੀਆਂ ਮਣਕਣੀਆਂ ਨੇ। ਇੱਧਰ ਬਹਿਣੀ, ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ।
ਅੱਜ
ਆਹ ਥਣ ਦੀ ਸ਼ੇਪ, ਇਹ ਸਾਈਜ਼ ਰਹੂਗਾ। ਮਾਰਕਿੰਗ ਦੀ ਗੱਲ ਕਰੋ ਦੋਸਤੋ ਤੇ ਬਿਲਕੁਲ ਮਗਰਲੀਆਂ ਰਲਤਾਂ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਵੀ ਜਰਾਬਾਂ ਚੜੀਆਂ, ਬਿਲਕੁਲ ਤੁਸੀਂ ਵੇਖੋਗੇ ਖੁੱਚਾਂ ਤੱਕ। ਅਗਲੇ ਪੈਰ ਵੇਖੋਗੇ ਤੁਸੀਂ ਵੀ ਗਿੱਠ ਗਿੱਠ, ਅਗਲੇ ਪੈਰ ਵੀ ਧੁੱਪੇ ਆ। ਧੁੰਨ ਤੇ ਤੁਸੀਂ ਵੇਖੋਗੇ ਨਿਸ਼ਾਨ ਪ੍ਰੋਪਰ ਤੁਹਾਨੂੰ ਦਿਖਾਈ ਦਊਗਾ। ਹੀਰੇ ਤੀਜਾ ਸੂਆ ਤੇ ਸਮਾਂ ਵੀਰ ਕਿੰਨਾ ਕੁ ਲੱਗ ਸਮਾਂ ਕੱਢਦੀ ਹੈ ਜੀ?
ਭਾਜੀ 5-6 ਦਿਨ ਲੈ ਜਾਏਗੀ।
5-6 ਦਿਨ।
ਹਾਂ, ਦੁੱਧ 14 ਕਿਲੋ ਭਰ ਜਾਂਦੀ ਆ।
ਹਾਂ
ਤੇ ਅੱਜ ਵੇਚਣ ਵਾਲਾ ਖੜੂਗਾ, ਉਹਨੂੰ ਆਪਾਂ ਰੋਟੀ ਰੱਖ ਕੇ ਦੇਣੀ ਆ।
ਆ
ਅੱਜ ਕਮਾਈ ਛੋਟੀ ਛੋਟੀ ਲੈਣੀ ਆ, ਐਵੇਂ ਇਹੋ ਸਵਾ ਸਵਾ ਲੱਖ ਮੰਗੀ ਜਾਂਦੇ, ਪਰ ਆਪਾਂ ਪਹਾੜਾਂ ਦੀ ਤੇ ਪਹਾੜ ਹੀ ਦੇਣਾ ਮਾਲ।
ਬਸ ਬਸ, ਹਾਂ ਬਸ ਬਸ।
ਇਹ ਨਹੀਂ ਆ ਸਾਰੇ ਇਹਦਾ ਕਹਿਤਾ ਕੱਲੀ ਦਾ, ਸਾਰੀਆਂ ਭਾਅ ਨਾ ਦੇਣਾ।
ਆ ਇੱਕ ਵੱਡਿਓਂ ਲੱਗ ਕੇ 5-6 ਨਗ ਦਿਖਾਉਣੇ ਆ ਵੀ ਜਿਹੜਾ ਆ
ਆਹ ਬੂਰੀ ਝੋਟੀ ਆ, 8 ਕਿਲੋ 9 ਕਿਲੋ ਦੁੱਧ ਆ, ਉਹ ਵੀ ਭਾਅ ਨੇ ਦੇਣੀ ਆ। ਤੋਕੜ ਗੱਭਣ ਆ ਉਹ ਵੀ, ਹਾਂ ਉਹ ਜਿਹੜੀ ਤੋਕੜ ਗੱਭਣ ਆ ਉਹ ਬਾਰੇ ਭਾਅ ਨੇ ਦਵਾਂਗੇ ਆਪਾਂ ਵੈੜ ਅੱਧੇ ਚ।
ਇਸੇ ਤਰ੍ਹਾਂ ਹੀ ਆ। ਆ ਠੀਕ ਆ ਵੀਰੇ।
ਹਾਂਜੀ ਹਾਂਜੀ।
ਇਧਰੋਂ ਦੋਸਤੋ ਮੈਂ ਪਿੱਠ ਪੁੜਾ ਤੁਹਾਨੂੰ ਇਹਦਾ ਦਿਖਾ ਦੇਵਾਂ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਬਿਲਕੁਲ ਬਰੀਕ ਚਮੜੀ ਆ। ਹਵਾਨੇ ਲੇਵੇ ਦੀ ਗੱਲ ਕਰੀਏ ਤਾਂ ਇੱਕ ਸਾਰ ਬਿਲਕੁਲ ਪੱਧਰ ਲੇਵਾ ਬੈਕ ਸਾਈਡ ਤੋਂ। ਆਹ ਦੇਖੋ ਜੀ, ਆਹ ਦੇਖੋ।
ਠੀਕ ਹੈ ਜੀ। ਸੋ ਅਡਰ ਕੁਆਲਿਟੀ ਦੋਸਤੋ ਚੰਗੀ ਆ। ਦਿਨ ਹੀਰੇ ਵੈਸੇ ਚਲੋ 5-4 ਦਿਨ ਵੀ ਕੱਢ ਕੇ ਤਾਂ ਬੜੀ ਵਧੀਆ ਗੱਲ ਆ।
ਹਾਂ, ਲੈ ਜਾਏਗੀ ਭਾਜੀ, ਵਧੀਆ ਲੈ ਜਾਏਗੀ।
ਹਾਂ,
ਹਲੇ ਸ਼ਹਿਰ ਜਾਂਦੇ ਬਟਨਾਂ ਵਾਲਾ ਵੇਲੇ ਚੱਡਾ ਲੱਗਾ, ਕਹਿੰਦੇ ਨਹੀਂ ਆ ਬਟਨਾਂ ਵਾਲਾ, ਸਿਆਣੇ ਕਹਿੰਦੇ ਬਟਨਾਂ ਵਾਲਾ ਚੱਡਾ ਹੋਵੇ ਤੇ ਦੁੱਧ ਉਹੀ ਦਿੰਦੇ ਆ।
ਆ ਬਿੰਦੀਆਂ ਵਾਲਾ, ਕੌਡੀਆਂ ਵਾਲਾ। ਆਹਾ,
ਇਹਦੇ ਵੇਖ ਲਓ ਹੈ,
ਲਓ ਜੀ, ਲੇਵੇ ਦੀ ਬਣਤਰ ਦੋਸਤੋ ਸੋਹਣੀ ਆ।
ਲੇਵਾ ਕੋਈ ਬਾਈ ਨਹੀਂ, ਕੋਈ ਸ਼ਾਈ ਨਹੀਂ, ਐ ਲੇਵਾ ਪੱਧਰਾ।
ਹਾਂ
ਭਾਈ ਅਸੀਂ ਤਿੱਪੀ ਹੋਣੀ, ਮੈਂ ਘੱਟ ਤੋਂ ਘੱਟ ਅੱਧਾ ਪੌਣਾ ਕਿਲੋ ਤਿੱਪੀ ਹੋਣੀ ਥੱਲੇ, ਆਦੀ ਪੂਰੀ ਭਰਾਈ ਆ।
ਠੀਕ ਹੈ ਵੀਰੇ। ਲੈ ਵੀ ਹੀਰੇ ਇੱਕ ਵਾਰੀ ਖੋਲ ਕੇ ਥੋੜੇ ਜਿਹੇ ਤੋੜ ਕੇ ਦਰਸ਼ਨ ਕਰਾ ਵੀਰ ਮੈਂ ਇਹਦੇ। ਸੋ ਦੋਸਤੋ ਤੀਜਾ ਸੂਆ ਤੁਹਾਨੂੰ ਮੱਝ ਦਿਖਾ ਰਹੇ ਆ, ਪਸੰਦ ਆਊਗੀ ਭਰਾਵਾਂ ਨੂੰ। ਨਿਸ਼ਾਨੀਆਂ ਕੰਪਲੀਟ, ਬਾਹੂ ਤੇ ਨਿਸ਼ਾਨੀ ਹੈਗੀ ਆ, ਜਿਵੇਂ ਆਪਾਂ ਝਾਲਰ ਤੇ ਕਹਿ ਦਿੰਦੇ ਆ, ਪੂੰਛ ਬਿਲਕੁਲ ਸੂਤ ਤੱਕ ਜਿਹੜੀ ਵਾਈਟ ਆ।
ਬਹਿ ਤੋ
ਕਰੋ ਚੈੱਕ ਜੀ, ਠੀਕ ਹੈ ਜੀ। ਸੋ ਢਾਂਚਾ ਢੂੰਚਾ ਮੈਂ ਦਾ ਬੜਾ ਚੰਗਾ ਵੈਸੇ। ਮਧਰੀ ਗੋਡੀ, ਮਧਰੀ ਡੌਲੀ ਦੇ ਵਿੱਚ ਜਿਹੜੇ ਵੀ ਐਨੀਮਲ ਆ ਦੋਸਤੋ ਦੁੱਧ ਕਰਮ ਵਾਲੇ ਚੰਗਾ ਚਵਾਈ ਜਾਂਦੇ ਆ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ, ਠੀਕ ਹੈ ਜੀ, ਕਿੰਨਾ ਕੁ ਦੁੱਧ ਚਵਾ ਜਾਣ। ਸੋ ਰਵੇ ਦੇ ਵਿੱਚ ਆ, ਲਾਣੇ ਘਰਾਣੇ ਦੀ ਆ। ਬਾਕੀ ਉੱਤੋਂ ਵੇਖੋਗੇ ਤੁਸੀਂ ਪਿੰਡਾ ਬਿਲਕੁਲ ਬਰੀਕ, ਪਤਲੀ ਚਮੜੀ ਆ ਦੇਖੋ। ਲਓ ਜੀ, ਠੀਕ ਆ। ਸੋ ਫੱਪ ਜੂਗੀ ਕਰਮ ਵਾਲੀ ਥੱਲੇ ਕੋਈ 5-4 ਦਿਨਾਂ ਦੇ ਵਿੱਚ ਕਰ ਲੂਗੀ ਜਿੰਨੀ ਕੁ ਤਿਆਰੀ ਕਰਨੀ ਆ। ਹੀਰੇ ਕੀ ਡਿਮਾਂਡ ਮੁੱਲ ਦੀ ਆ?
ਮੁੱਲ ਬਹੁਤਾ ਜਾਇਜ਼ ਭਾਜੀ, 95,000 ਮੁੱਲ ਕਰਦੇ ਆ।
ਆ 95
ਹਾਂਜੀ ਹਾਂਜੀ,
ਪੂਰਾ ਲੈਸ ਲੂਸ ਕਰਕੇ ਦੇ ਦਈਏ ਮਾਲ।
92 ਦੀ ਦੇ ਦਈਏ,
90 ਦੀ ਦਈਏ, 90 ਜੋ ਮਾਨ ਤਾਂ ਥੋੜਾ ਬਹੁਤਾ ਆਪਣੀ ਖੁਸ਼ੀ ਨਾਲ ਵੇਖ ਲਈ ਕਰਨਾ ਆਇਆ ਮੌਕੇ ਤੇ
ਚਲ 90 ਦੀ ਦੇ ਦਾਂਗੇ, ਕੀ ਆਖਾਂ ਮੋੜਨਾ, ਕਮਾਈ ਛੋਟੀ ਜੀ ਆ।
ਆ।
90 ਦੀ ਦੇ ਦਾਂਗੇ ਤੇ ਦੁੱਧ 14 ਕਿਲੋ ਭਾਜੀ ਭਰ ਜੂਗੀ।
ਠੀਕ ਹੈ ਵੀਰੇ, ਠੀਕ ਹੈ ਜੀ। ਲਓ ਵੀ 90,000 ਦੀ ਭਰਾਵਾਂ ਨੂੰ ਮਿਲਣੀ ਆ, ਵਿੱਚੋਂ ਮਾਨਤਨ ਹੀਰਾਂ ਦਾ ਖੁਸ਼ੀ ਨਾਲ ਫਿਰ ਵੀ ਕਰ ਦਿਆਂਗੇ।
ਹਾਂ ਫੁੱਲ ਉਧਰ ਰਬਾ ਭਾਜੀ, ਉਹਨਾਂ ਦਾ ਕੋਈ ਮੱਝ ਨਹੀਂ 15-16 ਕਿਲੋ ਤੋਂ ਘੱਟ ਹੀ ਕਿਸੇ ਆਪਾਂ ਮੱਝ ਲਈ ਆ।
ਠੀਕ ਹੈ ਵੀਰੇ,
ਪਤਾ ਹੁੰਦਾ ਡੰਗਰ ਦਾ, ਉਧਰ ਦੁੱਧ ਦੇ ਜੂਗੀ 14 13 14 ਕਿਲੋ ਆਮ ਹੀ ਦੇ ਜੂਗੀ ਦੁੱਧ।
ਚਲੋ ਸ਼ੁਕਰ ਹੈ ਮਾਲਕ ਦਾ, ਠੀਕ ਹੈ ਜੀ।
ਹਾਂ, ਉਹਦਾ ਦੁੱਧ ਦਊਗੀ ਤੇ ਸਲਾਹ ਤੇ ਫੇਰ ਹੀ ਆਉਂਦੀ ਆ ਗਾੜੀ।
ਆਹ ਲਓ ਵੀ ਮੇਰੇ ਭਰਾਵੋ, ਜਿਵੇਂ ਮਰਜ਼ੀ ਤਸੱਲੀ ਨਾਲ ਸੌਦਾ ਕਰ ਲਿਆ ਜੀ। ਅੱਗੇ ਲੋਹੀ ਆ ਗਈ ਹੈ ਮੈਂ, ਠੀਕ ਹੈ ਜੀ।
ਇਹ ਦੂਜਾ ਸੂਆ ਝੋਟੀ ਸੂਈ ਆ,
ਆ ਮੇਰਾ ਭਰਾ ਚੈੱਕ ਕਰੋ, ਦੂਜਾ ਸੂਆ ਇਹ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾ ਰਹੇ ਆ ਲੋਹੀ ਦੇ ਵਿੱਚ। ਕੱਦ ਕੁੱਦ ਤੁਸੀਂ ਵੇਖੋਗੇ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ, ਵੱਡੀਆਂ ਮੱਝਾਂ ਦੇ ਵਿੱਚ ਵੀ ਮੰਨ ਕੇ ਸੌਦਾ ਕਰ ਲਓਗੇ। ਮਗਰ ਕੱਟਾ ਕਿੰਨੇ ਦਿਨਾਂ ਦੀ ਸੂਈ ਆ?
ਪਰਸੋਂ ਸੂਈ ਭਾਜੀ ਇਹ।
ਪਰਸੋਂ ਦੀ ਆ।
ਹਾਂਜੀ,
ਇਹਦੇ ਕਿੰਨੇ ਕੁ ਦੁੱਧ ਤੇ ਇਸ ਵਕਤ ਵੀਰ ਬੋਲੇ ਤੇ?
8-9 ਕਿਲੋ ਬੜਾ ਹੈਗਾ, ਸ਼ਰਾਣੀ 8।
8-9 ਕਿਲੋ ਬੋਲਾ ਹੀ ਆ।
ਹਾਂ ਵਧੀਆ ਐ ਨੈਟ ਹੈਗਾ ਤੇ ਭਾਜੀ ਆਨਲਾਈਨ ਕੋਈ ਮੰਗਾ ਲੂਗਾ, ਆਪਦੀ ਚਵਾਈ ਦੇ ਗਾਰੰਟੀ ਤੇ ਹੀ ਘੱਲ ਦਾਂਗੇ, ਭਾਵੇਂ ਉਹ ਮੰਗਾ ਲੇ ਭਾਵੇਂ ਇਹ ਮੰਗਾ ਲੇ, ਗਾਰੰਟੀ ਨਾਲ ਘੱਲ ਦਾਂਗੇ ਆਪਾਂ।
ਆ ਠੀਕ ਆ ਬਾਈ। ਹਾਂ ਵੀ 8-9 ਕਿਲੋ ਬੋਲਾ ਹੈ ਨਾ।
ਹਾਂਜੀ ਹਾਂਜੀ,
ਬਾਕੀ ਚਵਾਈ ਚਵੀ ਦੀ ਐਨ ਸਾਫ ਹੈ ਬਿਲਕੁਲ,
ਮੈਂ ਨਾ ਓਕੇ ਇੱਕ ਨੰਬਰ ਤੇ ਆਪਾਂ ਧਾਰਾ ਮਾਰ ਕੇ ਵਗਾ ਦਾਂਗੇ ਤੇ।
ਇੱਕ ਨੰਬਰ। ਠੀਕ ਆ। ਲਓ ਵੀ ਇੱਕ ਨੰਬਰ ਹੀਰਾ ਵੀਰ ਕਹਿੰਦਾ ਚਵਾਈ ਆ, ਮੋਟੀ ਧਾਰ ਆ, ਕੋਈ ਭੂਰ ਛਿੱਟੇ ਦੀ ਕੋਈ ਗੁੰਜਾਇਸ਼ ਨਹੀਂ ਗੀ।
ਹਾਂਜੀ ਹਾਂਜੀ,
ਬਾਕੀ ਆਹ ਫੇਸ ਕੁਆਲਿਟੀ ਆ, ਸਿੰਗ ਸੁੰਗ ਦੀ ਬਣਤਰ ਤੁਸੀਂ ਚੈੱਕ ਕਰ ਲਓ। ਪਰਸੋਂ ਦੀ ਸੂਈ ਹੈ ਕਰਮ ਵਾਲੀ, 8-9 9 ਕਿਲੋ ਬੋਲੇ ਤੋਂ ਸਟਾਰਟਿੰਗ ਆ।
ਆਹ ਦੇਖੋ ਜੀ, ਠੀਕ ਆ। ਸੋ ਵੈਸੇ ਹੁਣ ਬਿਲਕੁਲ ਸ਼ਾਮ ਦਾ ਬਿਲਕੁਲ ਦੋਸਤੋ ਚਵਾਈ ਦਾ ਸਮਾਂ ਹੈ। ਜਿੰਨਾ ਵੀ ਪਸ਼ੂ ਬਣਿਆ ਥਣਿਆ ਲੇਵੇ ਤੋਂ ਜਾਂ ਭਰੇ ਥਣੀ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ। ਸਿੰਗਲ ਖੱਡੀ, ਉੱਪਰੋਂ ਪਤਲਾ ਪਿੰਡਾ ਕਰਮ ਵਾਲੀ ਦਾ। ਆਹ ਲੇਵੇ ਅੱਡਰ ਦੀ ਕੁਆਲਿਟੀ ਹੈ। ਹੀਰੇ, ਇੱਕ ਵਾਰੀ ਹੋਰ ਮੋੜ ਕੇ ਦਿਖਾ ਦੀ ਵੀਰ।
ਲਓ ਭਾਜੀ, ਲਓ ਜੀ।
ਹਾਂ।
ਇਹ ਭਾਜੀ ਲੇਡੀ ਜਾ ਕੇ ਚੋਈ, 8 ਵਜੇ ਚੋਈ ਹੋਣੀ ਜਾ ਕੇ। ਲੇਡੀ ਚੋਈ ਜਾ ਕੇ ਤੇ ਫਿਰ ਲਿਆਂਦੀ ਆ। ਇਹ ਅੱਜ ਹੀ ਆਈ ਏ ਤੇ 12 ਵਜੇ ਲਿਆਂਦੀ ਭਾਜੀ, 1 ਵਜੇ।
ਅੱਜ ਮਾਰਨਿੰਗ ਅੱਜ ਹੀ ਆਈ ਆ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਠੀਕ ਆ ਜੀ। ਸੋ ਦੋਸਤੋ ਕਈ ਵਾਰ ਐਨੀਮਲ ਵਪਾਰ ਲੈਣ ਦਾ ਕੰਮ ਆ, ਕਈ ਵਾਰ ਥੋੜਾ ਲੇਟ ਕਸੇਟ ਆਉਂਦੇ ਆ। ਚਵਾਈ ਹੋ ਸਕਦਾ ਵੀ ਮਾਰਨਿੰਗ ਥੋੜੀ ਲੇਟ ਕੀਤੀ ਆ। ਕੋਈ ਵੀ ਭਰਾ ਵੀ ਟਾਈਮੋ ਟਾਈਮ ਤੁਸੀਂ ਬਣੀ ਥਣੀ ਜਿਹੜੀ ਇੱਥੇ ਆਣ ਕੇ ਵੇਖ ਸਕਦੇ ਜੇ।
ਕਈ ਵਾਰ ਭਾਜੀ ਆਨਲਾਈਨ ਘੱਲਣਾ ਪੈਂਦਾ, ਮਾੜੀਆਂ ਧਾਰਾਂ ਮਰਾ ਹੀ ਦਈਏ ਦੋ ਦੋ।
ਆਹ
ਦਸਾਂ ਬਾਅਦ ਚ ਵੀਡੀਓ ਕਾਲ ਲੱਗਦੀ ਨਹੀਂ ਹੈ ਕਈ ਵਾਰ, ਘਰੇ ਨਾਲ ਦਾ ਹੁੰਦਾ ਨਹੀਂ ਆ।
ਠੀਕ ਆ। ਸੋ ਬੱਚਾ ਮਗਰ ਇਹ ਕੱਟਾ ਮੇਲ ਕਾਫ ਆ, ਠੀਕ ਆ ਜੀ। ਕੋਈ ਲਾ ਕੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਅੱਗੇ ਆਪਾਂ ਪਿਛਲੀ ਵੀਡੀਓ ਇਹ ਭਾਜੀ ਐ ਥਣਾ 'ਚ ਆ ਗਈ,
ਹਾਂ
ਅਗਲੇ ਥਣਾਂ ਦੀਆਂ ਮਾਰ ਲੱਗੇ ਆਪਾਂ। ਆਹ ਲੈ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਆ ਮਗਰਲੇ ਦੀਆਂ ਇਧਰ ਵੇਖੋ, ਕੱਲੇ ਕੱਲੇ ਦੀ ਮਾਰ ਦਿੰਨੇ। ਵੇਖੋ, ਕਈ ਵਾਰ ਦੱਸਾਂ ਮੰਗਾ ਲੈਂਦੇ ਵੀਰ ਭਰਾ ਆਨਲਾਈਨ।
ਹੂੰ ਹੂੰ ਹੂੰ। ਲਓ ਜੀ, ਇਹ ਚਾਰੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਲਓ, ਠੀਕ ਆ ਜੀ।
ਪਹਿਲੇ ਸੂਏ 10 ਕਿਲੋ ਦੁੱਧ ਭਰਿਆ ਝੋਟੀ ਨੇ।
ਹਾਂ ਚਲੋ ਵੈਸੇ ਵੱਡੀ,
ਐਰ ਕੀ ਚੱਲ ਐਰ ਕੀ ਸੇਵਾ ਨਾਲ 12 ਭਰ ਦੇ, 11 ਭਰ ਜੇ ਭਰੂਗੀ ਦੁੱਧ।
ਹਾਂ ਠੀਕ ਆ ਬਈ,
ਮੁੱਲ ਆ ਰਹੀ ਆ ਯਾਰ ਕੀ।
ਠੀਕ ਆ। ਲੈ ਵੀ ਵੀਰੇ ਮੁੱਲ ਵੀਰ ਦੱਸ, ਉਹੀਓ ਦੱਸਣਾ ਮੁੱਲ ਵੀ ਜਿੱਥੇ ਆਪਾਂ ਚਲੋ ਕੋਈ ਵਿੱਚੋਂ 100 200 ਕੋਈ 2 4 500 ਜਿਹੜੀ ਛੋੜ ਛੱਪੇ ਰਹਿ ਜੇ।
ਹਾਂਜੀ, ਮੁੱਲ ਬਰਾਬਰ ਹੀ ਭਾਜੀ 95,000 ਮੁੱਲ ਕਰਦੇ ਆ।
95 ਦੀ, ਠੀਕ ਆ।
ਹਾਂਜੀ ਹਾਂਜੀ। ਸਿੱਧੀਆਂ ਛੋਟਾਂ ਕਰ ਦੇਣੀਆਂ, 2 ਕਰਨਾ 3 ਕਰਨਾ, 90 ਦੀ ਆਪਾਂ ਦੇ ਦਈਏ।
90 ਦੀ ਵੀ ਉਹ ਜਿਹਨੂੰ ਆਂਦੇ ਵੀ ਲੀਕ ਹੀ ਮਾਰਤੀ ਹੈ ਵੀ ਫੈਸਲਾ ਸੁਣਾ ਕੇ ਜੱਜ ਨੇ ਕਲਮ ਤੋੜਤੀ, ਉਹ ਗੱਲ ਕਰਦੇ
ਹਾਂ, 90 ਦੀ ਦੇ ਦਈਏ। ਲੀਕ ਹੀ ਮਾਰਦੀ ਆ ਇਹ ਚ ਛੋੜ ਹੀ ਭਾਜੀ, ਇਹ ਚ ਛੋੜ ਹੀ ਕਰਾਵੇ ਕੋਈ ਨਾ ਕੋਈ ਵੀਰ ਭਰਾ ਆਪਾਂ।
90 ਚੋਂ।
ਹਾਂ, ਜਾਇਜ਼ ਦੇਣੀ ਝੋਟੀ, ਦੂਜਾ ਸੂਆ ਜਾਇਜ਼ ਆ, ਪਤਲੀ ਚਮੜੀ ਦੀ।
ਹਾਂ ਠੀਕ ਆ ਵੀਰੇ। ਲਓ ਵੀ ਇਹ 90,000 ਦੇ ਵਿੱਚੋਂ ਛੋੜ ਹੀ ਰਹਿ ਗਈ ਆ।
ਹਾਂ, ਜਾਇਜ਼ ਆ। ਹਾਂ,
ਡਿਮਾਂਡ 95 ਲੱਖ, ਕੁਛ ਵੀ ਕਰਾ ਲਓ, ਠੀਕ ਆ ਜੀ।
ਪੱਧਰੇ ਆ, ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ।
ਬਾਕੀ ਇਸ ਵਕਤ ਕਰਮਾਂ ਵਾਲੀ ਬੋਲੇ ਤੋਂ ਸਟਾਰਟਿੰਗ ਆ।
ਆ ਵੇਖ ਲਓ, ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਵੇਖ ਐ ਚੱਡਾ ਪੱਧਰਾ।
ਹਾਂ ਆ ਲੈ ਵੀ।
ਹਾਂ,
ਸੋ ਇੱਕ ਸਾਰਾ ਬਿਲਕੁਲ ਬੈਕ ਸਾਈਡ ਤੋਂ, ਠੀਕ ਆ ਜੀ। ਸੋ ਬਾਕੀ ਜਿੰਨੀ ਕੁ ਸੇਵਾ ਕਰ ਲਓਗੇ, ਜਿੰਨਾ ਕੁ ਪਾ ਲਓਗੇ ਦੋਸਤੋ, ਦੁੱਧ ਕਰਮਾਂ ਵਾਲੀਆਂ ਚਵਾਈ ਜਾਂਦੀਆਂ ਨੇ। ਬਾਕੀ ਸਾਫ ਸੁਥਰੀ ਚੋਣ ਆ, ਲੋਹੀ ਦੇ ਵਿੱਚ ਮੱਝ ਆਪਾਂ ਤੁਹਾਨੂੰ ਦਿਖਾਤੀ, ਦੂਜਾ ਸੂਆ।
ਚਵਾ ਦੇਣਾ। ਲੋਹੀ ਮਾੜੀ ਨਹੀਂ ਰਿਗਲਦੀ ਹੁੰਦੀ, ਲੋਹੀ ਕਰਤੂਤ ਵਾਲੀ ਰਿਗਲ ਦਿੰਦੀ। ਕੋਈ ਆ 100 ਜੋ ਕਦੇ ਮਾੜੀਆਂ ਹੋਣ ਦੋ, ਪਰ ਲੋਹੀ ਕਰਤੂਤ ਵਾਲੀ ਹੁੰਦੀ ਹੈ ਝੋਟੀ।
ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਨਹੀਂ ਜਾਨਵਰ ਕੋਈ ਵੀ ਚਲੋ ਹੀਰੇ ਮਾੜਾ ਨਹੀਂ ਹੁੰਦਾਗਾ, ਹੌਲੀ ਕਿਸਮਤ ਨਾ ਕਿਸੇ ਦੇ ਅੱਗੋਂ ਪੈ ਜੇ।
ਹਾਂ ਹਾਂਜੀ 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 ਹਾਂਜੀ।
ਬਾਕੀ ਐਨੀਮਲ ਤਾਂ ਚਲੋ ਜਾਨਵਰ ਵਾਧਾ ਹੀ ਕਰਦੇ, ਕਰਮ ਵਾਲੀਆਂ ਨੇ ਬਥੇਰਾ ਕੁਝ ਦੇਤਾ, ਜਿਨ੍ਹਾਂ ਨੂੰ ਰਜਾਉਣਾ ਸੀ ਰਜਾਤਾ, ਹਨਾ।
ਆਪਦੇ ਵੱਲੋਂ ਬਹੁਤੀਆਂ ਸੋਹਣੀਆਂ ਲਿਆਂਦੀਆਂ, ਅਗਲਾ ਸੌਦ ਕਰੇ।
ਹਾਂ ਹਾਂ ਹਾਂ
ਆਪਾਂ ਬੂਰੀ ਲਿਆਂਦੀ ਆ, ਦੁੱਧ ਉੱਥੇ 9 ਲੀਟਰ ਆਪਾਂ ਚੋ ਕੇ ਲਿਆਂਦਾ।
ਠੀਕ ਆ।
ਤੇ ਹੁਣ 8 ਕਿਲੋ ਹੈਗਾ, ਆਪਣੇ ਤੋਂ ਘਟ ਗਈ ਸਾਂ ਜੀ ਨਹੀਂ ਇਹਨੇ ਅਗਲਾ ਕੱਲ ਪਰਸੋਂ ਦਾ।
ਹਾਂ, ਬੋਰੀ ਇਹ ਹੈ ਦੂਜੇ ਸੂਏ ਜਾਪਦੀ ਹਨਾ।
ਦੂਜੇ ਪਿਓਰ ਦੂਜੇ।
ਦੂਜੇ ਸੂਏ ਹੀਰੇ ਕੋਈ ਸਮਾਂ ਕੋਈ ਪੁੱਛਿਆ ਵੀ ਕਿੰਨੇ ਟਾਈਮ ਟੂਮ ਦੀ ਸੂਈ ਹੋਊਗੀ?
2 ਮਹੀਨੇ ਦੀ ਭਾਜੀ, ਐਵੇਂ ਮਹੀਨੇ ਦੀ ਨਹੀਂ ਆਖਣ, ਡੇਢ ਦੋ ਦੀ ਸੂਈ ਆ ਤੇ 35 ਦਿਨਾਂ ਟੀਕਾ ਭਰਿਆ।
ਹੈ 2 ਮਹੀਨਿਆਂ ਦੀ। ਹਾਂ, ਠੀਕ ਆ।
ਹਾਂ,
ਲਓ ਕਿਸਾਨ ਵੀਰੋ, ਅੱਗੇ 2 ਮਹੀਨੇ ਦਾ ਵੈਸੇ ਹੁਣ ਸਮਾਂ ਹੋ ਗਿਆ ਟੋਟਲ ਜਿਹੜਾ ਸੂਈ ਨੂੰ। ਅੱਗੇ ਕੋਈ 35 ਦਿਨਾਂ ਦੀ ਬਣੀ ਸੋਰੀ ਵੀ ਆ, ਉਹ ਵੇਰਵਾ ਤੁਹਾਨੂੰ ਪਾ ਦਿੰਦੇ ਆ। ਨਿਕਲਣੀ ਨਹੀਂ ਨਿਕਲਣੀ ਹੋਗਾ ਕਿਸੇ ਭਰਾ ਦਾ ਲੱਕ ਕਿਸਮਤ। ਤਿਨਾਂ ਵਾਲੀ ਆ, ਰੱਤੀ ਬੂਰੀ ਵੀ ਕਹਿ ਦਿੰਦੇ ਆਪਾਂ ਇਹਨੂੰ। ਮਾਰਕਿੰਗ ਦੀ ਗੱਲ ਕਰੇ ਤੇ ਵਿੱਚ ਕਿਤੇ ਨਾ ਕਿਤੇ ਨੀਲੀ ਰੰਗ ਪੱਖ ਵੀ ਆ।
ਦੂਰੋਂ ਕੋਈ ਵੀਰ ਆਵੇ, ਕੋਈ ਦੂਰੋਂ ਵੀਰ ਆਵੇ ਆਪਣੇ ਰਾਤ ਰਹਿ ਸਕਦਾ।
ਹਾਂ,
ਮੈਂ ਨਾ ਦੋ ਡੰਗ ਚੋ ਕੇ ਖੜੇ।
ਠੀਕ ਆ ਜੀ।
ਹਾਂ,
ਸੋ 9 ਕਿਲੋ ਧਾਰਾਂ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਵਾਲੀ ਬੂਰੀ। ਲੰਮੀ ਤੌਰ ਤੇ ਹੀਰੇ ਇੱਕ ਵਾਰੀ ਆਨੇ ਵੀਰੇ।
ਆ ਲਓ ਲਓ ਭਾਜੀ, ਆ ਪਾਣੀ ਮਾਰ ਦੇ ਸੋ ਕਿਤੇ।
ਲਓ ਜੀ, ਠੀਕ ਆ ਜੀ। ਸੋ ਬਾਕੀ ਵਿੱਚ ਇੱਕ ਦੋ ਨਿੱਕੇ ਜਿਹੇ ਬੱਚੇ ਵੀ ਲੱਗੇ ਹਨਾ।
ਆ ਉਤਰਾ ਹੀ ਭਾਜੀ ਲੱਗੇ, ਉਹਦੇ ਦੁੱਧ ਚੰਗਾ ਭਾਜੀ ਭਰਦੀ ਰਹੀ।
ਹਾਂ, ਬਾਕੀ ਚੋਣ ਚਵਾਣਾ ਪੋਲੀ ਬਿਲਕੁਲ ਭਰਾ ਦੀ।
ਉਹਨੇ 12 ਮੈਂ ਨਾ ਚਵਾਈ ਦੀ ਇੱਕ ਨੰਬਰ ਹੋਊਗੀ, ਭੂਰ ਛੱਟਾ ਹੋਵੇ, ਵੱਧ ਘੱਟ ਹੋਵੇ, ਆਪਦਾ ਕਿਰਾਇਆ ਲੈ ਜੇ ਬੇਸ਼ੱਕ ਆਪਣੇ ਦੀਵਾਨ ਕੇ ਕੋਈ ਮੰਗਾਵੇ।
ਠੀਕ ਆ ਵੀਰੇ। ਹਾਂ, ਠੀਕ ਹੈ ਬਈ।
ਹਾਂ, ਵੱਧ ਘੱਟ ਥਣ ਹੋਵੇ।
ਲਓ ਜੀ, ਸੋ ਇਹ ਦੋਸਤੋ ਤਸੱਲੀ ਰਹੂਗੀ, ਕਿਸੇ ਰਕਮ ਦਾ ਭੂਰ ਛੱਟਾ ਥਣ ਦੀ ਵਾਧ ਘੱਟ ਹੋਈ ਤੇ ਕਿਰਾਇਆ ਭਾੜਾ ਵੀ ਹੀਰਾਂ ਦਾ ਵੀ ਆਪਾਂ ਦੇ ਕੇ ਤੋਰਾਂਗੇ, ਕਿਸੇ ਭਰਾ ਨੂੰ ਖਰਾਬ ਨਹੀਂ ਕਰਦੇ। ਮੇਰਾ ਵੀਰ ਕੋਈ ਸਾਈ ਬਿਆਨਾ ਕਰਕੇ ਬੇਸ਼ੱਕ ਆਪਣੀ ਤਸੱਲੀ ਕਰਨੀ ਚਾਹੁੰਦਾ ਕਰ ਸਕਦੇ ਹੋ ਤੁਸੀਂ।
ਪਹਿਲੀ ਗੱਲ ਆ, ਇੱਥੇ ਪਹੁੰਚੇ ਰਾਤ ਰਵੇ।
ਆਹ ਨਹੀਂ ਨਹੀਂ, ਕੋਈ ਗੱਲ ਨਹੀਂ, ਹੱਕ ਬਣਦਾ ਹੀਰੇ, ਚਲੋ ਕਿਸੇ ਭਰਾ ਦਾ ਆਉਣਾ, ਠੀਕ ਆ।
ਹਾਂ, ਕੋਈ ਗੱਲ ਨਹੀਂ। ਨਹੀਂ ਨਹੀਂ, ਹਾਂਜੀ ਹਾਂਜੀ
ਕੋਈ ਤਸੱਲੀ ਤੇ ਮੰਗਾਉਂਦਾ, ਚਲੋ ਤਸੱਲੀ ਤੇ ਵੀ ਅਗਲੇ ਨੂੰ ਜੋ ਜ਼ਬਾਨ ਕੀਤੀ ਉਹ ਤੇ ਖਰੇ ਉਤਰਨਾ ਚਾਹੀਦਾ।
ਹਾਂਜੀ ਹਾਂਜੀ। ਝੋਟੀ ਦਾ ਬੱਚਾ ਹੁੰਦਾ ਤਾਂ 1.25 ਲੱਖ ਦੀ ਝੋਟੀ ਹੈਗੀ ਸੀ। ਹਾਂਜੀ ਹਾਂਜੀ।
ਹਾਂ, ਨਹੀਂ ਕਿਤੇ ਸਮੇਂ ਤੇ ਬਿਲਕੁਲ ਹੁਣ ਹੁੰਦੀ ਮੌਕੇ ਤੇ ਕਿਤੇ ਆਈ।
ਐ ਪਤਲੇ ਪਤਲੇ ਚਮੜੀ ਦੀ ਹੈ।
ਬਿਲਕੁਲ ਜੀ ਬਿਲਕੁਲ। ਨਹੀਂ ਚੰਗੀ ਆ।
ਹਾਂ, ਕਿੰਨੀ ਹੈਗੀ ਸੁਥਰੀ ਆ, ਸ਼ੌਕੀਨ ਆ ਇਹਦਾ, ਸਿੰਗੀ ਆ, ਬਹੁਤ ਵਧੀਆ ਲੱਗਾ।
ਬਾਕੀ ਸਭ ਤੋਂ ਮੇਨ ਗੱਲ ਆ ਵੀ ਸ਼ੌਕੀਨ ਬੜੀ ਆ, ਸਿੰਘ ਸੁੰਗ ਬੜਾ ਵਧੀਆ ਬਣਾਵਟ ਵਾਲਾ।
ਪੈਰ ਚਾਰੇ ਧੋਵੇ।
ਹਾਂ, ਲਓ ਜੀ, ਠੀਕ ਆ। ਹੀਰੇ ਕੀ ਮੁੱਲ ਆ, ਕੀ ਲੈਣ ਦੇਣ ਕਰੇਗਾ ਇਹਦਾ ਵੀ?
ਮੁੱਲ ਰਾਜ ਜਾਇਜ਼ ਭਾਜੀ ਕਰਨਾ, ਮੁੱਲ 80,000 ਕਰਦੇ ਆ
ਆ ਆ
ਆਪਾਂ, 75 ਦੀ ਦੇ ਦੇਣੀ ਆ। ਐਵੇਂ ਦੋ ਛੱਡਣਾ ਤਿੰਨ ਛੱਡਣਾ, ਸਿੱਧਾ ਹੀ ਪੰਜ ਛੱਡ ਦੇਣਾ ਇਹਦਾ।
75 ਦੀ
ਹਾਂ, 75 ਦੀ ਦੇ ਦੇਣੀ
ਹਜੇ ਕਿਸਮਤ ਕੁਸਮਤ ਹੀ ਅੱਗੇ ਚਲੋ ਨਿਕਲੇਗਾ ਕਿਸੇ ਭਰਾ ਦਾ ਲੱਕ ਕਿਸਮਤ ਹੀ।
ਉਹ। ਹਾਂਜੀ ਹਾਂਜੀ
1000 ਕਰਦੇ, 2 ਕਰਦੇ, ਹੋਰ ਕਰ ਦਈਏ,
ਹਾਂਜੀ। ਕੋਈ ਆਇਆ ਗਿਆ ਤੇ ਇੱਥੇ ਮਾਣ ਕਰ ਦਾਂਗੇ, ਹੋਰ 1000 ਦਾ ਕਰ ਦਾਂਗੇ।
1000 ਹੀ ਛੱਡ ਦੇ, 74 ਦੀ ਦੇ ਦਈਏ।
ਹਾਂ, ਦੇ ਦਾਂਗੇ, ਕਰ ਦਾਂਗੇ, 1000 ਹੀ ਕਰ ਦਾਂਗੇ।
ਠੀਕ ਹੈ ਜੀ। ਕਸਰ ਤੈਨੂੰ ਵੀ ਨਾ ਲੱਗੇ, ਝੋਟੀ ਚੰਗੀ ਆ, ਬੂਰੀ ਝੋਟੀ ਆ, ਗਾਂ ਵਾਧੇ ਦੀ ਆ।
ਹਾਂਜੀ
ਮੇਰਾ ਭਰਾ ਕੋਈ ਇਹ ਨਹੀਂ ਵੀ ਕੋਈ ਲੈ ਕੇ ਜਾਊਗਾ ਕਿਤੇ ਕੋਈ 500 200 ਦੁੱਧ ਪਿਆਉਣ ਵਾਲੀ ਆ। ਵੈਸੇ ਕਰਮਾਂ ਵਾਲੀਆਂ ਨੀਲੀ, ਚਾਹੇ niliravi ਦੇ ਵਿੱਚ ਪਸ਼ੂ ਕੋਈ 12 15 15 16 16 ਸੂਵੇ ਵੀ ਦੁੱਧ ਚਵਾ ਜਾਂਦੀਆਂ ਨੇ ਕਰਮਾਂ ਵਾਲੀਆਂ, ਠੀਕ ਆ ਜੀ। ਸੇਵਾ ਚੰਗੀ ਹੋਣੀ ਚਾਹੀਦੀ ਆ, ਸਿਹਤ ਮੇਰਾ ਭਰਾ, ਠੀਕ ਆ ਜੀ।
ਭਾਜੀ, ਪਹਾੜਾ ਗਾੜੀ ਪਾਓ ਤੇ ਥੱਲੇ ਬਹਿ ਜਾਓ, ਐਡੀ ਕਰਮਾਂ ਵਾਲੀ ਆ।
ਹਾਂ ਹਾਂ, ਆਹ ਦੋਸਤੋ ਲੇਵੇ ਦੀ ਬਣਤਰ, ਠੀਕ ਹੈ ਜੀ, ਥਣ ਮੁੱਠੀ ਮੁੱਠੀ ਹੈ। 9 ਕਿਲੋ ਦੁੱਧ।
ਨਹੀਂ, 8 ਭਾਜੀ, 8।
8 ਕਿਲੋ ਦੁੱਧ?
8, 8।
8 ਕਿਲੋ ਦੁੱਧ।
ਸਹੀ ਆਖਣੀ ਆ।
ਠੀਕ ਹੈ ਜੀ।
ਹਾਂ।
ਸੋ 74,000 ਦੀ।
ਹਾਂਜੀ, ਦੇ ਦਾਂਗੇ ਨਹੀਂ ਭਾਜੀ।
ਅੱਗੇ ਹੀਰੇ ਆ ਆਪਣੇ ਕੋਲ ਜਿਹੜੀ ਵੈੜ ਆ ਗਈ, ਤੋਕੜ ਗੱਭਣ ਏ।
ਹਾਂਜੀ ਹਾਂਜੀ, ਤੋਕੜ ਕੇ 6 ਕਿਲੋ ਦੁੱਧ ਆ, 2 ਮਹੀਨੇ ਗੱਭਣਿਆ।
ਲਓ ਜੀ, 2 ਮਹੀਨੇ ਦੀ ਗੱਭਣ, ਚੈੱਕ ਪਾਸ ਹੋ ਗਈ।
ਚੈੱਕ ਪਾਸ।
6 ਕਿਲੋ ਦੁੱਧ ਤੇ 2 ਮਹੀਨੇ ਦੀ ਗੱਭਣ, ਚੈੱਕ ਪਾਸ ਵੈੜ ਆ।
ਹਾਂ, ਚੈੱਕ ਪਾਸ।
ਠੀਕ ਆ ਜੀ, ਤੋਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਚੈੱਕ ਕਰਾ ਦਿੰਦੇ। ਸੂਏ ਗਾ ਤੀਜੇ ਲਈ ਗੱਭਣ ਏ?
ਹਾਂਜੀ।
ਹੀਰੇ?
ਹਾਂਜੀ ਹਾਂਜੀ, ਮੂੰਹ ਛਿੱਗੀ ਏ।
ਨਹੀਂ, ਫਿਰ ਮੂੰਹ ਛਿੱਗੀ ਗਾ ਤੀਜਾ ਸੂਗੀ?
ਦੂਜਾ ਸੂਆ ਤੇ ਤੀਜੇ ਦਾ ਸੂਣੀ ਆ। ਹਾਂ, ਤੀਜਾ ਸੂਗੀ।
ਤੀਜੇ ਦੇ ਲਈ ਗੱਭਣ ਆ।
ਹਾਂਜੀ।
2 ਮਹੀਨਿਆਂ ਦੀ ਦੋਸਤੋ ਗਾਂ ਤੀਜੇ ਲਈ ਗੱਭਣ, 6 ਕਿਲੋ ਧਾਰਾਂ, ਬਾਕੀ ਕ੍ਰਾਸ ਬਰੀਡ ਦੇ ਵਿੱਚ ਆ, ਠੀਕ ਆ। ਥਣ ਹੀਰੇ ਚਾਰੇ ਪਾਸ ਆ ਬਿਲਕੁਲ ਚਵਾਈ ਦੇ।
ਮੈਂ ਨਾ ਇੱਕ ਨੰਬਰ ਚਵਾਈ।
ਠੀਕ ਹੈ ਬਈ।
ਭੂਰ ਛੱਟਾ ਨਹੀਂ ਹੈਗਾ ਕੋਈ, ਇੱਕ ਨੰਬਰ। ਮੁੱਲ ਰਾ ਜਾਇਜ਼ ਤਾਂ ਅਜੇ ਕਿਹੜਾ ਮੇਲਾ ਲੁੱਟ ਲੈ ਲੁੱਟ ਲੈ।
ਲਓ ਜੀ, ਠੀਕ ਹੈ ਜੀ। ਸੋ ਤੋਕੜ ਗੱਭਣ ਕਾਫੀ ਭਰਾ ਡਿਮਾਂਡ ਕਰਦੇ ਰਹਿੰਦੇ ਆ, ਕਿਉਂਕਿ ਦੁਕਾਨਦਾਰੀ ਆ, ਹਰੇਕ ਤਰ੍ਹਾਂ ਦੀ ਚੀਜ਼ ਰੱਖਣੀ ਪੈਂਦੀ ਆ ਵਪਾਰੀ ਭਰਾਵਾਂ ਨੂੰ, ਠੀਕ ਆ। ਕੋਈ ਤੋਕੜ ਗੱਭਣ ਦਾ ਸ਼ੌਕੀਨ ਆ, ਕੋਈ ਮੱਝਾਂ ਦਾ, ਕੋਈ ਝੋਟੀਆਂ ਦਾ, ਕੋਈ ਵਹਿੜਾਂ ਦਾ, ਠੀਕ ਆ ਜੀ। ਸੋ ਤੋਕੜ ਗੱਭਣ ਆ, ਚਾਹ ਪਾਣੀ ਦਾ ਵੀ ਡੰਗ ਕਰਮ ਵਾਲੀ ਚੰਗਾ ਸਾਰੂਗੀ ਤੇ ਗਾਂ ਇਹ ਵੀ ਆਸ ਹੈਗੀ, ਇਹ ਵੀ ਕਰਮ ਵਾਲੀ ਚੈੱਕ ਪਾਸ ਆ, 2 ਮਹੀਨਿਆਂ ਦੀ ਗੱਭਣ। ਵੀਰੇ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਜਾਇਜ਼ ਹੀ ਆ ਤੇ ਤਿਆਰ ਹੋਈ 65,000 ਦੀ ਵੈੜ ਹੈਗੀ ਆ।
ਆ ਭਾਵੇਂ 80 ਦੀ ਵੇਚ ਲਿਆ ਅਗਲਾ।
ਭਾਵੇਂ 70 ਦੀ ਵੇਚ ਲਈਦੀ ਆ, 80 ਦੀ ਭਾਵੇਂ, ਪਰ ਜਾਇਜ਼ ਅੱਜ ਜਾਇਜ਼ ਦੇ ਦੇਣੀ ਆਪਾਂ।
ਹਾਂ
ਆਪਾਂ 35,000 ਮੁੱਲ ਕਰਦੇ ਆ, 32 ਦੀ ਦੇ ਦੇਣੀ।
ਹਾਂ, 32 ਦੀ।
ਹਾਂ, 32 ਦੀ ਦੇ ਦੇਣੀ।
ਹੋਰ ਵੀ ਕੋਈ ਪਿਆਰ ਮੁਹੱਬਤੋਂ ਦੀ ਗੱਲ ਖੁਣਾ ਵੀ ਹੋਰ ਵੀ ਹੁੰਦਾ ਤੇ ਹੋਰ ਵੀ ਕਰਦੇ
ਕਰ ਦਾਂਗੇ ਹੋਰ ਭਾਜੀ, ਕਰ ਦਾਂਗੇ।
ਹੈ। ਫਿਰ ਹੈ 1000 ਦਾ ਕਰਦੀ ਆ, 31 ਪੂਰੇ ਦੀ।
500 ਦਾ ਕਰ ਦਾਂਗੇ, 500 ਦਾ ਕਰ ਦਾਂਗੇ। ਚਲ 31 ਦੀ ਦੇ ਦਾਂਗੇ, ਚਲ ਕੋਈ ਗੱਲ ਨਹੀਂ।
ਲਓ ਜੀ,
ਕਿਉਂ ਆਖਾ ਤੁਹਾਡਾ ਮੋੜਨਾ।
ਬਿਲਕੁਲ। ਸੋ ਤੋਕੜ ਗੱਭਣ ਦੋਸਤੋ ਵੈੜ 31,000 ਦੀ ਮਿਲ ਜੂਗੀ, ਠੀਕ ਆ ਜੀ। 2 ਮੰਥ ਗੱਭਣ ਜਿਹੜੀ ਆ, ਚੈੱਕ ਪਾਸ ਆ, 6 ਕਿਲੋ ਦੁੱਧ। ਬਾਕੀ ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਥਣ ਤੁਹਾਨੂੰ ਵੇਖ ਲਓ ਤਸੱਲੀ ਨਾਲ, ਥਣ ਲੰਬਾ, ਸਾਈਜ਼ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਰਾਬਰ।
ਬਹੁਤ ਥਣ ਚੰਗਾ, 6 ਕਿਲੋ ਦੁੱਧ, 2 ਮਹੀਨੇ ਦੇ ਪਾਸ ਆ।
ਹਾਂ,
ਚੈੱਕ ਕਰਾ ਕੇ ਖੜੇ ਇੱਥੇ ਭਾਵੇਂ।
ਲਓ ਵੀ ਇੱਕ ਇੱਧਰ ਹੀਰੇ ਆਪਾਂ ਦਿਖਾ ਦਈਏ, ਬਿਲਕੁਲ ਤੋਪ ਹੀ ਦਿਖਾ ਦਈਏ ਹਨਾ।
ਐਂਡ ਹੀ ਆ ਤੇ ਇਹ ਫਾਰਮ ਚ ਭਾਜੀ ਲੈਂਦੀ ਆਪਾਂ।
ਹਾਂ ਲਓ ਜੀ, ਸੋ ਬੈੜ ਠੀਕ ਆ।
ਹਾਂਜੀ,
ਹੀਰੇ ਕਿੰਨਵੇਂ ਸੂਬੇ ਲਈ ਅੱਗੇ ਇਹ ਗੱਭਣ?
ਦੂਜੀ ਆ ਭਾਜੀ, ਮੂੰਹੋਂ ਛਿੱਗੀ ਆ। ਹਾਂ, ਦੱਸ ਹੀ ਦਈਏ, ਛਿੱਗੀ ਆ ਮੂੰਹ।
ਦੂਜਾ ਸੂਣੀ ਆ। ਦੂਜਾ ਸੂ ਕਿ ਤੀਜਾ ਵੀ ਸੂ ਕੀ ਲੱਗਦੀ?
ਨਹੀਂ, ਦੂਜਾ ਦੂਜਾ।
ਦੂਜਾ, ਠੀਕ ਆ।
ਹਾਂਜੀ, ਤੇ ਦੁੱਧ ਐ ਮਿਲਕ ਵਾਲੀਆਂ ਨਾੜੀਆਂ ਦੱਸਦੇ ਆ, ਦੁੱਧ ਚੰਗਾ ਭਾਜੀ ਭਰਿਆ।
ਲਓ ਜੀ, ਦੂਜਾ ਸੂਆ ਇਸ ਵਾਰ ਨੇ ਸੂਣਾ, ਠੀਕ ਆ। ਹਾਂ,
ਇਹ 10 ਦਿਨ ਗਿਣਤੀ ਤੇ ਖੜਦੀ ਆ ਹਲੇ, 10 ਦਿਨ ਲੈਂਦੀ ਆ, ਪਰ ਤਿਆਰੀ ਹਲੇ ਪੂਰੀ ਕਰ ਦਿੰਦੀ ਹੁਣ ਤੋਂ ਹੀ।
ਲੈਂਦੀ ਆ। ਹਾਂ ਹੂੰ ਹੂੰ ਲਓ ਜੀ, ਠੀਕ ਆ ਜੀ। ਸੋ ਵੈੜ ਇਹ ਵੱਡੀ ਆ, ਕੱਦ ਹਾਈਟ ਤੁਸੀਂ ਆਪ ਹੀ ਚੈੱਕ ਕਰ ਲਓ। ਲੰਬਾਈ ਲੰਬੂਈ ਵੀ ਚੰਗੀ ਆ ਵੈੜ ਦੀ, ਵੱਡੀਆਂ ਵੈੜਾਂ ਦੇ ਵਿੱਚ ਆ। ਕੋਈ ਹੀਰੇ ਚਲੋ ਪਿਛਲੇ ਸੂਏ ਕੋਈ ਦੁੱਧ ਦਾ ਵੈਸੇ ਵੇਰਵਾ ਆਪਾਂ ਪੁੱਛ ਲਈਦਾ ਨਾਰਮਲੀ।
ਪੁੱਛਿਆ ਭਾਜੀ ਉਹਨਾਂ ਨੂੰ, ਉਹ ਆਂਹਦਾ 30 ਪਲੱਸ ਚੱਲੀ ਆ।
ਹਾਂ, ਅੱਛਾ ਜੀ, ਤੇ ਕੋਈ 30 28 30 ਲੀਟਰ ਨੂੰ ਕਰ।
ਹਾਂ, ਆਂਹਦੇ 28 30 ਆਮ ਹੀ ਐ ਚੱਲਦੀ ਰਹੀ ਆ।
ਠੀਕ ਆ ਵੀਰ।
ਹਾਂਜੀ,
ਲਓ ਵੀ ਵੱਡੀ ਵੈੜ ਆ, ਤੋੜ ਕੇ ਆਪਾਂ ਤੁਹਾਨੂੰ ਦਿਖਾ ਰਹੇ ਆ। 10 ਕੁ ਦਿਨ ਦੀ ਹਜੇ ਨਰਮ ਆ। ਲੇਵੇ ਦੀ ਗੱਲ ਕਰੀਏ, ਇਹ ਨਹੀਂ ਕੋਈ ਕਹਿ ਸਕਦਾ ਵੀਰ ਵੀ ਧੱਕ ਗਾਂਹ ਨੂੰ ਆ, ਓਨੀ ਗਾਂਹ ਨੂੰ ਬਣੂਗੀ ਕਰਮਾਂ ਵਾਲੀ ਤੇ ਓਨੀ ਪਛਾਣ ਨੂੰ ਜਿਹੜਾ ਲੇਵਾ ਬਣਾਊਗੀ ਬਿਲਕੁਲ ਤੂ ਤੱਕ। ਲੜਾ ਲੁੜਾ ਕਾਫੀ ਆ, ਢਿੱਲ ਬਹੁਤ ਆ, ਸਫਾਈ ਬਹੁਤ ਆ।
ਇਹਦੇ ਭਾਜੀ 2 ਤਰੀਕ, ਇਹਦੇ 2 ਤਰੀਕ ਨੂੰ ਦਿਨ ਪੂਰੇ ਹੋਣੇ ਆ।
2 ਅਗਸਤ ਨੂੰ ਇੱਥੇ ਹੀਰੇ ਇੱਕ ਮਿੰਟ ਰੋਕ ਲਾ ਭਰਾ, ਅੱਗੇ ਮਾੜਾ ਫੇਸ ਇਹਨੂੰ ਕਰਦੇ।
ਹਾਂ, 2 ਨੂੰ ਹੁੰਦੇ ਆ। ਇੱਧਰ ਵੇਖ ਲਓ, ਵੇਖ ਲਓ।
ਆਹ ਦੇਖੋ ਜੀ, ਸੋ ਮੂੰਹ ਮੱਥਾ ਮੇਰਾ ਭਰਾ ਚੈੱਕ ਕਰੋ, ਵੱਡੀ ਵੈੜ ਆ ਕਿਸਾਨ ਵੀਰੋ। ਚਲੋ ਹੁਣ ਜਿਹੋ ਜਿਹੀ ਰੁੱਤ ਆ ਉਸ ਅਕੋਰਡਿੰਗ ਅੱਜ ਤੁਹਾਨੂੰ ਜਾਇਜ਼ ਮਿਲ ਜੂਗੀ। ਜੇਕਰ ਆਪਾਂ ਗਾਂ ਸਿਆਲੀ ਦਿਹਾੜੀਆਂ ਦੀ ਗੱਲ ਕਰੀਏ ਤੇ ਇਹੋ ਜਿਹੀਆਂ ਵੈੜਾਂ ਪਤਾ ਨਹੀਂ ਕਿੱਥੇ ਕਿੱਥੇ ਟੱਚ ਕਰਨ, ਠੀਕ ਆ ਜੀ, ਰੇਟ ਅਕੋਰਡਿੰਗ। ਤੇ ਆਹ ਦੇਖੋ, ਸੋ ਵੇਨਸ ਵੂਨਸ ਕਾਫੀ ਸੋਹਣੀ ਆ ਲੇਵੇ ਦੇ ਉੱਪਰ,
ਕਿੰਨਾ ਜਨ ਭਾਜੀ ਤਿਆਰੀ ਕਰਨੀ ਆ, ਉਹਦੇ ਐ ਆਰਡਰ ਬਣਾ ਦਿੰਦੀ, ਇਹਨੂੰ ਪਰਾਲੀ ਸੁੱਟਣੀ ਪੈਂਦੀ ਥੱਲੇ ਪੂਰੀ ਇੱਕ ਤਿਆਰੀ ਕਰਨੀ।
ਤੇ ਸੁੱਕ ਸਾਕ ਵਿਛਾ ਕੇ ਫਿਰ ਸਵਾਉਣੀ ਪੈਂਦੀ ਆ।
ਹਾਂ ਹਾਂਜੀ ਹਾਂਜੀ, ਆਂਦੇ ਆਪ ਦਿਲੋਂ ਆਂਦੇ ਹੁਣ ਆਂਦੇ ਆਮ ਹੀ ਹਲੇ ਥੋੜਾ ਚੱਡਾ ਬਣਿਆ, ਇੱਕ ਹਿੱਸਾ ਬਣਿਆ, ਦੋ ਹਿੱਸੇ ਬਣਨਾ ਹਲੇ।
ਹਾਂ ਆ ਹੀਰੇ ਇੱਕ ਵਾਰ ਫਿਰ ਕਰਕੇ ਵਿਖਾ ਦੇ ਕਿੱਡਾ ਚੱਡਾ ਬਣਾਊਗੀ।
ਹਾਂਜੀ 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 ਹਾਂਜੀ, ਪੂਰਾ ਬਣਾਏਗੀ ਤਾਂ ਵਧੀਆ।
ਆ ਸਾਈਜ਼ ਦਾ ਚੱਡਾ ਬੰਨਾ ਜੀ।
ਹਾਂਜੀ ਹਾਂਜੀ, ਨਹੀਂ ਸਿੱਧੀਆਂ ਗੱਲਾਂ ਕਿਹੜੀ ਦੱਸਾਂ, ਤਿਆਰੀ ਚੱਲ ਅਗਲੇ ਨੇ ਖੜਨੀ ਫਾਰਮ ਵਾਲੇ ਨੇ ਵੀ, ਉਹ ਕਿੰਨੇ ਵੇਖ ਲਈ ਫਾਰਮ ਵਾਲੇ, ਉਹ ਪਹਿਲਾਂ ਹੀ ਫੋਨ ਤੇ ਲੈ ਲੂਗਾ, ਸ਼ੱਕ ਨਹੀਂ ਬੈਠ ਚ ਕੋਈ ਹੈਗਾ।
ਹਾਂ ਵਾਹ ਵੀ ਹੀਰੇ, ਹਾਂ ਨਹੀਂ ਚੰਗੀ ਆ ਵੀਰ, ਵੈੜ ਦੇ ਵਿੱਚ ਤੇਰੀ ਕੋਈ ਸ਼ੱਕ ਨਹੀਂਗਾ, ਵੈੜ ਚੰਗੀ ਆ, ਗਾਂ ਵਾਧੇ ਦੀ ਆ, ਗਾਂ ਕਰਮਾਂ ਵਾਲਿਆਂ ਦੀ ਬਿਲਕੁਲ ਰੁੱਤ ਆਉਣ ਵਾਲੀ ਆ, ਠੀਕ ਆ ਜੀ। ਜਿਹੋ ਜਿਹਾ ਸਮਾਂ ਬਿਲਕੁਲ ਠੰਡਾ ਆਉਣਾ, ਠੀਕ ਆ, ਦੁੱਧ ਦੇ ਨਾਲ ਕਰਮਾਂ ਵਾਲੀਆਂ ਨੇ ਚਵਾਉਣਾ ਹੀ ਚਵਾਉਣਾ।
ਲੈ ਜਾਓ,
ਤੇ ਵੱਡੀ ਵੈੜ ਮੇਰਾ ਭਰਾ ਤੁਹਾਨੂੰ ਆਪਾਂ ਦਿਖਾ।
ਆ ਜਾ ਆ ਜਾ।
ਠੀਕ ਆ, ਠੀਕ ਆ, ਬੰਨ ਲਓ ਬਈ।
ਲੱਖ ਦੀ ਵੇਚ ਲਈ ਦੀ ਠੰਡ ਹੁੰਦੀ ਦਾ 1.25 ਲੱਖ ਤੇ 92,000 ਦੀ ਆਪਾਂ ਦੇਣੀ ਆ,
ਹੋਰ ਗੁੰਜਾਇਸ਼ 91 ਦੀ।
1000 ਕਰ ਦਾਂਗੇ। ਹਾਂ, ਕੰਨ ਨੇ ਦੇ ਦਾਂਗੇ ਇਹਦੀ ਆ।
ਹਾਂ 16 ਮੰਥ ਏਜ ਆ, ਖੀਰੀ ਆ ਦੰਦੀ, ਠੀਕ ਆ ਜੀ। ਹਾਈਟ ਕੱਦ ਤੁਹਾਡੇ ਸਾਹਮਣੇ ਆ। ਥੋੜਾ ਜਿਹਾ ਵੱਛੀ ਅੱਗੇ ਮੇਰਾ ਭਰਾ ਚੰਗੀ ਕੇਅਰ ਚੰਗੀ ਸਾਂਭ ਸੰਭਾਲ ਵਾਲਾ ਲੈ ਜਾਵੇ ਕਿਸੇ ਫਾਰਮ ਦੇ ਵਿੱਚ, ਚਾਹੇ ਸਮਾਲ ਲਾਰਜ ਦੇ ਵਿੱਚ ਖੁੱਲੀ ਛੱਡ ਦਿਆ ਜੇ, ਵੱਛੀ ਗਾਂ ਚੰਗੀ ਤਿਆਰ ਹੋ ਜੂਗੀ 5-4 ਮਹੀਨਿਆਂ ਦੇ ਵਿੱਚ। ਥੋੜਾ ਜਿਹਾ ਕੋਈ ਨਾ ਕੋਈ ਭਰਾ ਡਾਈਟ ਦੇ ਉੱਪਰ ਧਿਆਨ ਦੇ ਲੇ। ਵੱਛੀ ਦਾ ਥਣ ਥੁਣ ਬਹੁਤ ਵਧੀਆ। ਵੈਸੇ ਆਪਾਂ ਤੁਹਾਨੂੰ ਜਿੰਨਾ ਵੀ ਹੋ ਸਕਿਆ ਤੇ ਥਣ ਥੁਣ ਪ੍ਰੋਪਰ ਦਿਖਾਵਾਂਗੇ, ਕਿਉਂਕਿ ਜਾਨਵਰ ਦੋਸਤੋ ਕਿਸੇ ਭਰਾ ਨੇ ਇੱਕ ਵਾਰੀ ਖਰੀਦਣਾ, ਇੱਕ ਵਾਰੀ ਪੈਸੇ ਲਾਉਣੇ ਆ। ਇੱਧਰ ਤੁਹਾਨੂੰ ਹੀਰੇ ਬੰਨਿਆ ਜਿਹਨੂੰ ਮਾੜਾ ਜਿਹਾ ਇੱਕ ਵਾਰੀ ਵੀਰੇ।
ਵੱਛੀ ਬਹੁਤ ਪਿਆਰੀ ਹੈ, ਠੀਕ ਹੈ ਜੀ। ਗਾਂਹ ਕਰਮਾਂ ਵਾਲੀ ਵਾਧਾ ਕਰੂਗੀ ਕਿਉਂਕਿ ਥੱਲੇ ਝੋਲੀ ਝਾਲੀ ਦੀ ਬੜੀ ਸਾਫ਼ ਆ। ਥਣ ਵੀ ਬਿਲਕੁਲ ਹੱਥ ਦੀ ਚੀਚੀ ਵਾਂਗੂ ਥਣ ਆ। ਆ ਵੇਖੋ।
ਦੇਣੀ 10,000 ਦੀ ਦੇ ਦਾਂਗੇ।
ਹੈ 10,000 ਦੀ।
ਹਾਂਜੀ ਹਾਂਜੀ ਹਾਂਜੀ, ਬਹੁਤ ਜਾਇਜ਼ ਆ।
ਠੀਕ ਹੈ ਭਰਾ। ਲਓ ਵੀ ਇਹ 10,000 ਦੀ, 10,000 ਦੀ ਵੱਛੀ ਮਿਲ ਜੂਗੀ। ਬਾਕੀ ਚੰਗੀ ਮਦਰ ਦੇ ਪੇਟੋਂ ਆਈ ਹੈ, ਠੀਕ ਹੈ ਜੀ। ਚਲੋ ਜੋ ਡਿਟੇਲ ਹੀਰੇ ਨੂੰ ਦੱਸੀ ਹੈ ਪਿੱਛੋਂ, ਉਸ ਹਿਸਾਬ ਨਾਲ ਹੀ ਆਪਾਂ ਗੱਲ ਕਰਦੇ ਆ। ਵੱਛੀ ਤੁਹਾਡੇ ਸਾਹਮਣੇ ਆ।
ਹਾਂ ਵੀ ਪੂਰੀ ਭਾਜੀ ਕਿਸੇ ਨੇ ਉਹ ਗੱਲ ਗਣੀ ਆ ਤੇ 10-15 ਹਜ਼ਾਰ ਦੀ ਖੁਰਾਕ ਖਵਾਤੀ ਨਹੀਂ, ਦੁੱਧ ਦੀ ਗੱਲ ਆਪ ਦਾ ਘਰੋਂ ਤਿਆਰ ਕਰੀਏ ਪਤਾ ਫਿਰ ਲੱਗਦਾ।
10,000 ਦੀ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਇਧਰ ਥਣ ਪੂਰਾ ਚੰਗਾ ਵਧੀਆ ਥਣ ਹੋਣਾ, ਚਿੰਚੀ ਚੀਚੀ ਹੈਗੇ ਆ।
ਹਾਂ ਹਾਂ,
ਹਾਂ ਹੈਗੇ ਹੈਗੇ ਹੈਗੇ।
ਤਸੱਲੀ ਹੋ ਗਈ ਯਾਰ।
ਇਹਨੂੰ ਕਿਹੜਾ ਆਵੇ ਵੀਰ ਤੇ ਪਹਿਲੀ ਗੱਲ ਆਪਣੇ ਰਾਤ ਰਵੇ, ਦੋ ਡੰਗ ਚਵਾਈ ਕਰੇ, ਕਿੰਨੇ ਮੰਗਾਉਣਾ ਆਨਲਾਈਨ ਆਨਲਾਈਨ ਮੰਗਾ ਸਕਦਾ।
ਆ ਆ ਹਾਂ, ਠੀਕ ਆ ਜੀ,
ਹਾਂਜੀ ਹਾਂਜੀ, 9501344113।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਫਿਰ 9-10 ਕਿਲੋ ਦੇਈ ਜਾਊਗੀ, ਪਰ ਹੁਣ 8 ਕਿਲੋ ਹੈਗਾ।
ਆ ਆ ਹਾਂਜੀ, ਚੰਗੀ ਖਰੀ ਹੈ ਝੋਟੀ, ਥੱਲੇ ਥੱਲੇ ਦੀ ਬੜੀ ਸਾਫ਼ ਆ, ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਮੇਰਾ ਭਰਾ ਮਾਰ ਲਿਓ ਚਾਰਾ, ਠੀਕ ਹੈ ਜੀ, ਜਿਹੜੇ ਜਿਹੜੇ ਵੀਰ ਦੇ ਹਿੱਸੇ ਆ ਜੇ ਸ਼ੈ, ਤੇ ਬਾਕੀ ਮੇਰਾ ਭਰਾ ਸ਼ੌਂਕ ਪੂਰਾ ਹੋ ਜਾਂਦਾ ਕਿਸੇ ਭਰਾ ਦਾ ਵੀ ਇਹੋ ਜਿਹੀ ਸ਼ੈ ਲੈਣੀ ਆ। ਨੰਬਰ ਸਕਰੀਨ ਤੇ ਚੱਲ ਰਿਹਾ, ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹਦਾ ਹਿਸਾਬ ਚੱਕ ਰਹੀਏ।